ਕਹਿਣ ਨੂੰ ਤਾਂ ਇੱਕ ਦਿਨ ਹੀ ਬਦਲਦਾ, 31 ਦਸੰਬਰ ਤੋਂ ਬਾਅਦ 1 ਜਨਵਰੀ ਆਉਂਦੀ ਆ, ਪਰ ਸਾਡੀ ਜ਼ਿੰਦਗੀ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇਸ ਦਿਨ ਦਾ ਬਦਲਾਵ ਸਾਡੇ ਲਈ ਉਹ 24 ਘੰਟੇ ਹੁੰਦੇ ਨੇ। ਪਹਿਲੇ ਦਿਨ ਤੋਂ ਦੂਜੇ ਦਿਨ 'ਚ ਜਦੋਂ ਅਸੀਂ ਜਾਂਦੇ ਹਾਂ, ਇਹ ਸਾਡੇ ਲਈ ਸੋਚਣ ਲਈ, ਚਿੰਤਨ ਕਰਨ ਲਈ ਇੱਕ ਸਮਾਂ ਹੁੰਦਾ। ਪੂਰੇ ਸਾਲ ਦਾ ਜਿਹੜਾ ਲੇਖਾ ਜੋਖਾ ਸੀ, ਕੀ ਕੀਤਾ, ਕੀ ਨਹੀਂ ਕੀਤਾ, ਉਹਦਾ ਅਸੀਂ ਰਿਵਿਊ ਕਰਨਾ ਹੁੰਦਾ ਔਰ ਉਸ ਤੋਂ ਬਾਅਦ ਅਗਲੇ ਸਾਲ ਅਸੀਂ ਕੀ ਕਰਨਾ, ਉਹਦੀ ਪਲੈਨਿੰਗ ਹੁੰਦੀ ਆ। ਅਸਲ ਵਿੱਚ ਤਾਂ ਜੇ ਅਸੀਂ ਨਵੇਂ ਸਾਲ ਨੂੰ ਇਹਨਾਂ ਅਰਥਾਂ ਵਿੱਚ ਸਮਝੀਏ ਤਾਂ ਹੀ ਇਹ ਸਾਰਥਕ ਹੁੰਦਾ। ਪਰ ਫਿਰ ਵੀ ਆਉਣ ਵਾਲਾ ਨਵਾਂ ਵਰ੍ਹਾ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ, ਤੁਹਾਡੇ ਘਰਾਂ ਦੇ ਵਿੱਚ ਰੋਸ਼ਨੀ ਦੇ ਦੀਵੇ ਜਗਣ, ਜੋ ਸੁਪਨੇ ਤੁਸੀਂ ਅਗਲੇ ਸਾਲ ਲੈਣੇ ਨੇ, ਪਰਮਾਤਮਾ ਕਰੇ ਉਹ ਪੂਰੇ ਹੋਣ। ਪਿਛਲੇ ਸਾਲ ਜਿਹੜੇ ਸੁਪਨੇ ਤੁਸੀਂ ਲਏ ਸੀ, ਉਮੀਦ ਆ ਪੂਰੇ ਹੋ ਗਏ ਹੋਣ, ਔਰ ਜੇ ਨਹੀਂ ਹੋਏ ਤਾਂ ਉਹਨਾਂ ਨੂੰ ਕਿਵੇਂ ਪੂਰਾ ਕੀਤਾ ਜਾਵੇ। ਮੈਂ ਇਸ ਉਮੀਦ ਨਾਲ ਤੁਹਾਨੂੰ ਸਾਰਿਆਂ ਨੂੰ ਨਵੇਂ 2026 ਦੀਆਂ ਸ਼ੁਭ ਕਾਮਨਾਵਾਂ ਦਿੰਦਾ ਤੇ ਇਸ ਮੰਚ ਤੋਂ, Sadi Dharti Sade Lok channel ਤੋਂ ਪਹੁੰਚੇ ਹੋਏ ਸਾਰੇ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਸਾਡੇ ਇਹਨਾਂ ਦੇ ਮਾਧਿਅਮ ਰਾਹੀਂ ਅਸੀਂ ਆਪਣੀ ਗੱਲ ਤੁਹਾਡੇ ਤੱਕ ਲੈ ਕੇ ਆਏ ਹਾਂ। ਇੱਕ ਵਾਰ ਫਿਰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਸ਼ੁਭ ਕਾਮਨਾਵਾਂ 2026 ਲਈ।